ਫਗਵਾੜਾ ਦੇ ਵਿੱਚ ਛੇ ਅਕਤੂਬਰ ਨੂੰ ਭਗਵਾਨ ਵਾਲਮੀਕੀ ਸ਼ੋਭਾ ਯਾਤਰਾ ਧੂਮਧਾਮ ਦੇ ਨਾਲ ਕੱਢੀ ਜਾਏਗੀ। ਉਸ ਨੂੰ ਲੈ ਕੇ ਜਿੱਥੇ ਸਾਰੀਆਂ ਹੀ ਜਥੇਬੰਦੀਆਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਪ੍ਰਸ਼ਾਸਨ ਦੇ ਨਾਲ ਵੀ ਲਗਾਤਾਰ ਮੀਟਿੰਗਾਂ ਜਾਰੀ ਨੇ, ਕਿਉਂਕਿ ਭਗਵਾਨ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਨੂੰ ਲੈ ਕੇ ਸ਼ਹਿਰ ਦੇ ਵਿੱਚੋਂ ਜਿੱਥੋਂ ਜਿੱਥੋਂ ਵੀ ਉਹ ਸ਼ੋਭਾ ਯਾਤਰਾ ਲੰਘੇਗੀ, ਉੱਥੇ ਪੁਖਤਾ ਪ੍ਰਬੰਧ ਕੀਤੇ ਜਾਣ ਉਸ ਦੇ ਲਈ ਔਰ ਸਫਾਈ ਦਾ ਖਾਸ ਇੰਤਜ਼ਾਮ ਹੋਵੇ, ਉੱਥੇ ਲਾਈਟਾਂ ਦਾ ਪ੍ਰਬੰਧ ਹੋਵੇ। ਉਸ ਨੂੰ ਲੈ ਕੇ ਪ੍ਰਸ਼ਾਸਨ ਦੇ ਨਾਲ ਵਾਲਮੀਕੀ ਜਥੇਬੰਦੀਆਂ ਦੇ ਵੱਲੋਂ ਇੱਕ ਰਿਵਿਊ ਬੈਠਕ ਕੀਤੀ ਗਈ ਔਰ ਇਸ ਬੈਠਕ ਦੇ ਵਿੱਚ ਫਗਵਾੜਾ ਦੇ ਮੇਅਰ ਮੌਜੂਦ ਰਹੇ, ਹਲਕਾ ਇੰਚਾਰਜ ਮੌਜੂਦ ਰਹੇ, ਏਡੀਸੀ ਮੈਮ ਮੌਜੂਦ ਰਹੇ ਔਰ ਤਮਾਮ ਜਥੇਬੰਦੀਆਂ ਦੇ ਆਗੂ ਇਸ ਮੀਟਿੰਗ ਦੇ ਵਿੱਚ ਮੌਜੂਦ ਰਹੇ। ਔਰ ਮੀਟਿੰਗ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਸਾਡੀ ਪ੍ਰਸ਼ਾਸਨ ਦੇ ਨਾਲ ਸੁਖਾਵੇਂ ਢੰਗ ਦੇ ਵਿੱਚ ਇਹ ਬੈਠਕ ਹੋਈ ਔਰ ਪ੍ਰਸ਼ਾਸਨ ਦੇ ਵੱਲੋਂ ਇਹ ਆਸ਼ਵਾਸਨ ਦਵਾਇਆ ਗਿਆ ਹੈ ਕਿ ਇਸ ਪ੍ਰੋਗਰਾਮ ਨੂੰ ਕਰਨ ਦੇ ਲਈ ਕਿਸੇ ਵੀ ਤਰੀਕੇ ਦੀ ਕੋਈ ਵੀ ਕਮੀ ਨਹੀਂ ਛੱਡੀ ਜਾਏਗੀ।
ਆਦਿ ਧਰਮ ਪ੍ਰੇਮਿਓ, ਜੈ ਵਾਲਮੀਕੀ ਜੀ। ਜਿਸ ਤਰ੍ਹਾਂ ਕਿ ਅੱਜ ਪ੍ਰਸ਼ਾਸਨ ਦੇ ਨਾਲ ਪੂਰੇ ਵਾਲਮੀਕੀ ਫਗਵਾੜਾ ਦੇ ਜੋ ਵੀ ਵਾਲਮੀਕਨ ਸਮਾਜ ਦੀ ਸਾਰੀ ਮੀਟਿੰਗ ਹੋਈ ਆ, ਜਿਹੜੀਆਂ ਜਿਹੜੀ ਵੀ ਅਸੀਂ ਸਮੱਸਿਆ ਹਰੇਕ ਮਹੱਲੇ ਨੇ ਆਪਣੇ ਇੰਡੀਵਿਜੂਅਲ ਮਹੱਲੇ ਦੇ ਵਾਈਜ਼ ਸਮੱਸਿਆ ਦੱਸੀਆਂ ਗਈਆਂ ਸੀ। ਪ੍ਰਸ਼ਾਸਨ ਵੱਲੋਂ ਵੀ ਸਾਨੂੰ ਬਹੁਤ ਵੱਡਾ ਵਿਸ਼ਵਾਸ ਦਿਲਾਇਆ ਗਿਆ ਕਿ ਇੱਕ ਦੋ ਦਿਨਾਂ ਦੇ ਵਿੱਚ ਉਹ ਸਾਰੀਆਂ ਸਮੱਸਿਆ ਹੱਲ ਕਰ ਦਿੱਤੀਆਂ ਜਾਊਗੀਆਂ। ਤੇ ਇਸ ਵਾਰ ਸ਼ੋਭਾ ਯਾਤਰਾ ਜਿਹੜੀ ਛੇ ਤਰੀਕ ਨੂੰ ਇੱਕ ਸੁਭਾਸ਼ ਨਗਰ ਤੋਂ, ਦੂਸਰੀ ਪਲਾਈ ਗੇਟ ਤੋਂ, ਜਿਹੜੀ ਕਿ ਬੱਸ ਸਟੈਂਡ ਕੋਲ ਆ ਕੇ ਮਿਲੂੰਗੀ, ਫਿਰ ਇਕੱਠੀ ਚੱਲੂਗੀ। ਸੱਤ ਤਰੀਕ ਨੂੰ ਹਦੀਆਬਾਦ ਤੋਂ ਜਿਹੜੀ ਚੱਲੂਗੀ, ਬਹੁਤ ਹੀ ਸੁਚੱਜੇ ਢੰਗ ਨਾਲ ਮਨਾਈ ਜਾਊਗੀ। ਇਸ ਵਾਰ ਪਾਲ ਵਾਲਮੀਕੀ ਪ੍ਰਗਟ ਦਿਵਸ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾਊਗਾ। ਸਾਰਿਆਂ ਨੂੰ ਇੱਕ ਵਾਰੀ ਮੈਂ ਆਪਣੇ ਵੱਲੋਂ ਵਾਲਮੀਕੀ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਦੇ ਰਿਹਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ। ਅੱਜ ਜਿਹੜੀ ਪੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੇ ਸਬੰਧ ਦੇ ਵਿੱਚ ਫਗਵਾੜਾ ਪ੍ਰਸ਼ਾਸਨ ਦੇ ਨਾਲ ਵਾਲਮੀਕੀ ਸਮਾਜ ਵੱਲੋਂ ਇੱਕ ਮੀਟਿੰਗ ਕੀਤੀ ਗਈ ਆ, ਜਿਸ ਦੇ ਵਿੱਚ ਜੋ ਸਾਡਾ ਸ਼ੋਭਾ ਯਾਤਰਾ ਦਾ ਰੂਟ ਪਲਾਨ ਸੀਗਾ, ਉਹਦੇ ਬਾਰੇ ਵਿਚਾਰ ਵ- ਵਟਾਂਦਰੇ ਕੀਤੇ ਗਏ। ਜੋ ਰਸਤੇ ਵਿੱਚ ਸ਼ੋਭਾ ਯਾਤਰਾ 'ਚ ਦਿੱਕਤਾਂ ਆਉਣ ਵਾਲੀਆਂ ਸੀ, ਉਹ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਗਈ ਵੀ ਉਹ ਸਾਰੀਆਂ ਹੱਲ ਕੀਤੀਆਂ ਜਾਣ। ਸਿਰਫ ਸ਼ੋਭਾ ਯਾਤਰਾ ਦੇ ਸੰਬੰਧ 'ਚ ਅੱਜ ਮੀਟਿੰਗ ਹੋਈ ਆ। ਬਹੁਤ ਵਧੀਆ ਮੀਟਿੰਗ ਰਹੀ ਸਾਡੀ। ਸਾਰੇ ਸਾਥੀਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।